ਜ਼ਿਲ੍ਹਾ Patiala ਦੇ ਪਿੰਡ ਮਰੋੜੀ ਦੇ ਡੇਰਾ ਸੱਚਾ ਸੌਦਾ ਨਾਮ ਚਰਚਾ ਘਰ 'ਚ ਡੇਰਾ ਪ੍ਰੇਮੀ ਅਤੇ ਸਿੱਖ ਸੰਗਠਨਾਂ ਦੇ ਕੁਝ ਲੋਕ ਆਹਮੋ ਸਾਹਮਣੇ ਹੋ ਗਏ। ਨਾਮ ਚਰਚਾ ਦੌਰਾਨ ਕੁਝ ਸਿੱਖ ਜ਼ਬਰਦਸਤੀ ਦਾਖਲ ਹੋਏ ਤੇ ਤਲਵਾਰਾਂ ਲਹਿਰਾ ਕੇ ਨਾਅਰੇਬਾਜ਼ੀ ਕਰਨ ਲੱਗੇ, ਜਿਸ ਕਾਰਨ ਦੋਨੇ ਧਿਰਾਂ 'ਚ ਟਕਰਾਅ ਹੋ ਗਿਆ। Police ਨੇ ਮਾਮਲਾ ਦਰਜ ਕਰ ਲਿਆ, ਪਰ ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ।
ਸ਼ਾਂਤੀਪੂਰਵਕ ਢੰਗ ਦੇ ਨਾਲ ਆਪਣੇ ਸਤਿਗੁਰ ਦੀ ਨਾਮ ਚਰਚਾ ਗੁਣਗਾਨ ਕਰ ਰਹੇ ਸੀ। ਠੀਕ ਹੈ ਜੀ, ਦੋ ਢਾਈ ਘੰਟੇ ਦਾ ਚੱਲਿਆ ਕੰਮ ਬਿਲਕੁਲ ਆਰਾਮ ਨਾਲ। ਉਸ ਤੋਂ ਬਾਅਦ ਕੋਈ ਸ਼ਰਾਰਤੀ ਅਨਸਰ ਆਏ ਨੇ ਦਸ ਪੰਦਰਾਂ ਜਣੇ, ਉਹਨਾਂ ਨੇ ਆ ਕੇ ਨੰਗੀਆਂ ਤਲਵਾਰਾਂ ਨਾਲ Police ਵਾਲੇ ਸਨ, Police ਦਾ ਪੂਰਾ ਫੁੱਲ ਸਹਿਯੋਗ ਸੀ, ਨੰਗੀਆਂ ਤਲਵਾਰਾਂ ਲੈ ਕੇ ਨਾਮ ਚਰਚਾ ਤੇ ਆ ਕੇ ਹਮਲਾ ਕਰਿਆ ਜੀ। ਮੇਵਾ ਸਿੰਘ ਜੋ ਇੱਥੇ ਚੌਂਕੀ ਇੰਚਾਰਜ, ਉਹਦਾ ਪੂਰਾ ਮਤਲਬ ਹੱਥ ਸੀ ਵਿੱਚ। ਉਹਨਾਂ ਨੇ ਕੀ ਕਰਿਆ, ਆ ਕੇ ਸਾਡੇ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਕਰੀ ਏ। ਸਾਧ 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 ਸੰਗਤ ਦੀ ਕੀ ਗੱਲ ਹੈ, ਹੱਥ ਸਾਡੇ ਵੀ ਚੂੜੀਆਂ ਨਹੀਂ ਪਾਈਆਂ, ਪਰ ਸਾਡੇ ਸਤਿਗੁਰ ਨੇ ਪ੍ਰੇਮ ਨਾਲ ਹੱਥ ਬੰਨੇ ਹੋਏ ਨੇ ਵੀ ਆਪਾਂ ਕਿਸੇ ਦਾ ਮਾੜਾ ਨਹੀਂ ਕਰਨਾ।
ਡੇਰਾ ਪ੍ਰੇਮੀਆਂ ਦਾ ਦੋਸ਼ ਹੈ ਕਿ Police ਵੀ ਸਿੱਖ ਸੰਗਠਨਾਂ ਦੀ ਮਦਦ ਕਰ ਰਹੀ ਹੈ। ਅਕਾਲੀ ਦਲ ਪੱਚੀ ਜੁਲਾਈ ਤੋਂ ਕਾਂਗਰਸ ਦੇ ਖਿਲਾਫ ਜਬਰ ਵਿਰੋਧੀ ਲਹਿਰ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ, ਜਿਸ ਦੇ ਜਵਾਬ ਦੇ ਵਿੱਚ ਕੈਬਨਿਟ ਮੰਤਰੀ ਰਾਣਾ ਗੁਰਜੀਤ ਨੇ ਅਕਾਲੀ ਦਲ ਨੂੰ ਜਬਰ ਵਿਰੋਧੀ ਲਹਿਰ ਦੀ ਥਾਂ ਆਪਣੇ ਕੀਤੇ ਸਿਆਸੀ ਕਰਮਾਂ ਲਈ ਧਾਰਮਿਕ ਸਥਾਨ ਤੇ ਜਾ ਕੇ ਪਸ਼ਚਾਤਾਪ ਕਰਨ ਦੀ ਸਲਾਹ ਦਿੱਤੀ ਹੈ।
ਜਿਨ੍ਹਾਂ ਲੋਕਾਂ ਨੇ ਖੁਦ ਦਸ ਸਾਲ ਲੋਕਾਂ ਤੇ ਅਤਿਆਚਾਰ ਕੀਤਾ ਹੋਵੇ, ਝੂਠੇ ਪਰਚੇ ਬਣਾਏ ਹੋਣ, ਹੈਂ, ਔਰ ਅੱਜ ਕਹਿਣ ਕਿ ਜ਼ਬਰ ਲਹਿਰ, ਇਹ ਮੇਰੇ ਖਿਆਲ ਨਾਲ ਆਪਣੇ ਪਾਪਾਂ ਦਾ ਪਸ਼ਚਾਤਾਪ ਕਿਸੇ ਗੁਰਦੁਆਰੇ 'ਚ, ਮੰਦਿਰ 'ਚ ਬਹਿ ਕੇ ਮਾਲਾ ਜਪਣ ਤੇ ਸਾਨੂੰ ਗਵਰਨੈਂਸ ਕਰਨ ਦੇਣ। ਕੈਪਟਨ ਅਮਰਿੰਦਰ ਸਿੰਘ ਸਵੱਛ ਰਾਜ ਦੇਣਾ ਚਾਹੁੰਦੇ ਆ, ਉਹ ਇੰਟਰਫੇਰੈਂਸ ਬਲੀਵ ਨਹੀਂ ਕਰਦੇ।
ਕਾਂਗਰਸ ਪਾਰਟੀ ਨੇ ਅਕਾਲੀ ਦਲ ਦੇ ਇਸ ਕਦਮ ਨੂੰ ਲੋਕਾਂ ਨੂੰ ਭਰਮਾਉਣ ਵਾਲਾ ਦੱਸਿਆ ਹੈ। ਚਾਰ ਹਫ਼ਤਿਆਂ ਦੇ ਵਿੱਚ ਪੰਜਾਬ 'ਚੋਂ ਨਸ਼ਾ ਖਤਮ ਕਰਨ ਦੇ ਦਾਅਵੇ ਕਰਨ ਵਾਲੀ ਕਾਂਗਰਸ ਨੂੰ ਪੰਜਾਬ 'ਚ ਸੱਤਾ ਸੰਭਾਲੇ ਚਾਰ ਮਹੀਨੇ ਹੋ ਗਏ ਨੇ, ਪਰ ਹਾਲੇ ਵੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਔਰਤਾਂ ਦੇ ਵੀ ਇਸ ਧੰਦੇ ਦੇ ਵਿੱਚ ਸਰਗਰਮ ਹੋਣ ਤੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਨੇ ਚਿੰਤਾ ਜ਼ਾਹਰ ਕੀਤੀ ਹੈ।
ਇੱਥੇ ਜਿਹੜੀਆਂ ਤੁਸੀਂ ਜਿਹਨੂੰ ਚਿੱਟਾ ਜਾਂ ਗੋਲੀਆਂ ਕਹਿ ਦਿੰਦੇ ਆ, ਔਰ ਛੋਟੀ ਛੋਟੀਆਂ ਆਬਾਦੀਆਂ ਦੇ ਵਿੱਚ, ਔਰ ਇਹ ਵੀ ਗੱਲ ਤੁਹਾਡੀ ਦਰੁਸਤ ਹੈ ਕਿ ਇਹਦੇ 'ਚ ਜਿਹੜੀਆਂ ਔਰਤਾਂ ਹੈ, ਸਾਡੀਆਂ ਖਵਾਤੀਨ ਹੈ, ਉਹ ਉਹ ਵੀ ਇਹ ਨਸ਼ੇ ਦੀ ਜ਼ਦ ਦੇ ਵਿੱਚ ਪਹੁੰਚ ਚੁੱਕੀਆਂ। ਔਰ ਇਹ ਜੇ ਇਸ ਨੂੰ ਪੰਜਾਬ ਨੂੰ ਇਹਨੂੰ ਇਹਦੇ ਚੋਂ ਮੁਕਤ ਕਰਨਾ ਹੈ ਤਾਂ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਸਿਰ ਨਾਲ ਸਿਰ ਜੋੜਨਾ ਪੈਣਾ, ਹੱਥ ਨਾਲ ਹੱਥ ਜੋੜਨਾ ਪੈਣਾ। ਗੌਰਮੈਂਟ ਇੱਕ ਇਦਾਰਾ ਹੈ, ਗੌਰਮੈਂਟ ਤੋਂ ਇਲਾਵਾ ਜਿਹੜੇ ਸਾਡੇ ਧਾਰਮਿਕ ਲੀਡਰਸ਼ਿਪ ਹੈ, ਅਸੀਂ ਉਹਨਾਂ ਦਾ ਸਾਨੂੰ ਸਹਾਰਾ ਲੈਣਾ ਪੈਣਾ ਕਿ ਅਸੀਂ ਤੁਹਾਡੀ ਮਦਦ ਦੇ ਤਲਬਗਾਰ ਹੈ। ਔਰ ਤੁਸੀਂ ਜਿਹੜੇ ਮੁਹੱਲਿਆਂ 'ਚ ਰਹਿੰਦੇ ਹੋ, ਜਿਹੜੇ ਪਿੰਡਾਂ 'ਚ ਰਹਿੰਦੇ ਹੋ, ਜਿਹੜੀਆਂ ਬਸਤੀਆਂ 'ਚ ਰਹਿੰਦੇ ਹੋ, ਜਿਹੜੇ ਸ਼ਹਿਰਾਂ 'ਚ ਰਹਿੰਦੇ ਹੋ, ਤੁਸੀਂ ਕੋਸ਼ਿਸ਼ ਕਰੋ ਉਹਨਾਂ ਲੋਕਾਂ ਦਾ ਦੀ ਹੱਥ ਹੱਥ ਫੜਨ ਦਾ ਜਿਹੜੇ ਕਿ ਨਸ਼ੇ ਨਸ਼ੇ ਕਰਦੇ ਆ ਜਾਂ ਨਸ਼ੇ ਵੇਚਦੇ ਆ, ਉਹਨਾਂ ਨੂੰ ਉਹਨਾਂ ਦੀ ਨਿਸ਼ਾਨਦੇਹੀ ਹੋ ਸਕੇ।
ਅੰਮ੍ਰਿਤਸਰ ਦੇ ਅਲਫਾ ਵਨ ਮਾਲ ਦੇ ਨਜ਼ਦੀਕ ਅੱਠ ਲੱਖ ਚੁਰਾਸੀ ਹਜ਼ਾਰ ਦੀ ਲੁੱਟ ਹੋਈ ਹੈ। ਇਹ ਲੁੱਟ ਪੈਟਰੋਲ ਪੰਪ ਦੇ ਮੈਨੇਜਰ ਨਾਲ ਹੋਈ ਹੈ ਤੇ ਇਸੇ ਦੌਰਾਨ ਇੱਕ ਗੋਲੀ ਵੀ ਚੱਲੀ। ਵਾਰਦਾਤ ਦੌਰਾਨ ਇੱਕ ਸ਼ਖਸ ਵੀ ਜ਼ਖਮੀ ਹੋਇਆ ਹੈ, ਪਰ ਗਨੀਮਤ ਇਹ ਰਹੀ ਹੈ ਕਿ ਗੋਲੀ ਦੇ ਨਾਲ ਕਿਸੇ ਦੀ ਜਾਨ ਨਹੀਂ ਗਈ।
ਮਹਿਲਾ ਕ੍ਰਿਕਟ ਵਰਲਡ ਕੱਪ ਦੇ ਵਿੱਚ ਧਮਾਕੇਦਾਰ ਪ੍ਰਦਰਸ਼ਨ ਕਰਨ ਵਾਲੀ ਹਰਮਨਪ੍ਰੀਤ ਕੌਰ ਤੇ ਪੰਜਾਬ ਸਰਕਾਰ ਇਨਾਮਾਂ ਦੀ ਬੌਛਾਰ ਕਰ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਹਰਮਨਪ੍ਰੀਤ ਕੌਰ ਦੇ ਪਿਤਾ ਨੂੰ ਫੋਨ ਕਰਕੇ ਵਧਾਈ ਦਿੱਤੀ ਤੇ ਨਾਲ ਹੀ ਹਰਮਨ ਨੂੰ ਪੰਜਾਬ Police ਦੇ ਵਿੱਚ ਡੀ.ਐਸ.ਪੀ ਦੀ ਨੌਕਰੀ ਦੇਣ ਦੇ ਨਾਲ-ਨਾਲ ਪੰਜ ਲੱਖ ਰੁਪਏ ਦਾ ਇਨਾਮ ਦੇਣ ਦਾ ਵੀ ਐਲਾਨ ਕੀਤਾ ਹੈ।
ਅਸੀਂ ਸਰਕਾਰ ਕੋਲੋਂ ਜਿਹੜੀਆਂ ਉਮੀਦਾਂ ਰੱਖਦੇ ਸਾਨੂੰ ਹੁਣ ਤਾਂ ਮਿਲ ਹੀ ਗਈਆਂ। ਅਸੀਂ ਉਹਨੂੰ ਬਹੁਤ ਵਧੀਆ ਸਮਝਦੇ, ਚੰਗਾ ਸਮਝਦੇ ਜੋ ਕੁਛ ਮਿਲਿਆ।
ਕੀ ਐਲਾਨ ਕੀਤੇ ਗਏ ਸਰਕਾਰ ਵੱਲੋਂ?
ਹਾਂਜੀ, ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨੇ ਪੰਜ ਲੱਖ ਰੁਪਈਆ ਬੇਟੀ ਨੂੰ ਨਗਦ ਇਨਾਮ ਦੇਣ ਵਾਸਤੇ ਐਲਾਨ ਕੀਤਾ ਵਾ ਅਤੇ ਇੱਕ ਡੀ.ਐਸ.ਪੀ ਦੀ ਨੌਕਰੀ ਦੇਣ ਵਾਸਤੇ ਐਲਾਨ।
ਹਰਮਨਪ੍ਰੀਤ ਨੇ ਸੈਮੀਫਾਈਨਲ ਮੈਚ ਦੇ ਵਿੱਚ ਆਸਟ੍ਰੇਲੀਆ ਦੇ ਖਿਲਾਫ ਧਮਾਕੇਦਾਰ ਇੱਕ ਸੌ ਇਕਹੱਤਰ ਦੌੜਾਂ ਦੀ ਪਾਰੀ ਖੇਡੀ ਤੇ ਇੰਗਲੈਂਡ ਦੇ ਖਿਲਾਫ ਫਾਈਨਲ ਦੇ ਵਿੱਚ ਇਕਵੰਜਾ ਦੌੜਾਂ ਦੀ ਪਾਰੀ ਨਾਲ ਕ੍ਰਿਕਟ ਜਗਤ ਦੇ ਵਿੱਚ ਵੱਖਰੀ ਪਛਾਣ ਬਣਾ ਲਈ ਹੈ।